ਓਏ ਕੀ ਗੱਲ ਹੋ ਗਈ, ਅੱਜ ਬੜੇ ਖੁਸ਼ ਹੋਈ ਜਾਂਦੇ ਹੋ? ਓਏ ਵੱਡੇ ਵੀਰ, ਓ ਨਜ਼ਾਰਾ ਹੀ ਆ ਗਿਆ ਓਏ। ਓਏ ਕਾਹਦਾ? ਉਹ ਦਿੱਲੀ ਵਾਲੀ ਖਬਰ ਜੀ ਸੁਣ ਕੇ। ਓਏ ਕਿਉਂ? ਜਿੱਤਿਆ ਮੈਂ, ਨਜ਼ਾਰੇ ਤੁਸੀਂ ਲਈ ਜਾਂਦੇ ਹੋ। ਓਏ ਚਾਚਾ ਤਾਂ ਸੱਚੀ ਲੈ ਓਏ। ਓਏ ਮੈਨੂੰ ਤਾਂ ਝਾੜੂ ਵਾਲਿਆਂ ਦੀਆਂ ਚੀਕਾਂ ਸੁਣ ਕੇ ਬਾਹਲਾ ਸਵਾਦ ਆਇਆ। ਓ ਬੱਲੇ ਓਏ ਵੱਡੇ ਵੀਰ, ਤੂੰ ਤਾਂ ਛਾ ਗਿਆ। ਓਏ ਮੈਨੂੰ ਤਾਂ ਲੱਗਦਾ ਰਾਜੇ ਜਨਕ ਤੋਂ ਬਾਅਦ ਹੁਣ ਤੇਰਾ ਨੰਬਰ ਆਊਗਾ। ਓਏ ਕਾਹਦਾ? ਓਏ ਉਹਨੇ ਵੀ ਤੇਰੇ ਵਾਂਗੂ ਸਾਰੀ ਦੁਨੀਆ ਜਿੱਤੀ ਸੀ। ਮੈਂ ਉਹਦੀ ਰੀਸ ਕਿੱਥੇ ਕਰ ਲੂੰਗਾ? ਕਿਉਂ, ਕਸਰ ਆ ਕੋਈ ਹਜੇ? ਓਏ ਮੇਰੇ ਤਾਂ ਹਜੇ ਇੱਕ ਦੋ ਸੂਬੇ ਜਿੱਤਣ ਵਾਲੇ ਪਏ ਆ। ਓਏ ਉਹ ਕਿਹੜੇ? ਓਏ ਇੱਕ ਤਾਂ ਪੰਜਾਬ। ਨਾ ਓਏ ਵੱਡੇ ਵੀਰ, ਉਹ ਪੰਜਾਬ ਦਾ ਨਾਂ ਸੁਣ ਕੇ ਮੇਰੇ ਤਾਂ ਧਰਨ ਖੁੱਭ ਗਈ। ਓਏ ਧਰਨ ਖੁੱਭੇ ਨਹੀਂ, ਪਈ ਹੁੰਦੀ ਆ। ਨਾਲੇ ਜੇ ਪਈ ਆ, ਉਹ ਮੈਨੂੰ ਕੱਢਣੀ ਵੀ ਆਉਂਦੀ ਆ।
ਧਰਨ ਪਾਉਣੀ ਤੇ ਸਾਨੂੰ ਮਿੱਤਰਾ ਕੱਢਣੀ ਆਉਂਦੀ ਐ।
ਧਰਨ ਪਾਉਣੀ ਤੇ ਸਾਨੂੰ ਮਿੱਤਰਾ ਕੱਢਣੀ ਆਉਂਦੀ।